ਬਾਈ ਜੀ, ਕਾਹਦੀ ਟੈਨਸ਼ਨ ਲੈ ਕੇ ਬੈਠੇ ਹੋ? ਘਰ ਮਾਮੇ ਦੇ ਮੁੰਡੇ ਦਾ ਵਿਆਹ ਆ ਗਿਆ, ਜੇਬ 'ਚ ਰੁਪਈਆ ਪੰਜ ਹਜ਼ਾਰ ਆ, ਕੋਟ ਪੈਂਟ ਵੀ ਸਵਾਉਣਾ। ਦੁਕਾਨਦਾਰਾਂ ਕੋਲ ਜਾਂਦੇ ਹੋ, ਉਹ ਕਹਿੰਦੇ ਭਾਈ ਦਸ ਹਜ਼ਾਰ ਰੁਪਈਆ ਲੈ ਕੇ ਆਓ ਤਾਂ ਕੋਟ ਪੈਂਟ ਮਿਲਣਾ। ਪਰ ਹੁਣ ਤੁਹਾਡੀ ਟੈਨਸ਼ਨ ਦੂਰ ਕਰ ਦੇਣੀ ਆ, ਤੁਹਾਡਾ ਵੱਡਾ ਫਾਇਦਾ ਕਰ ਦੇਣਾ।
ਭਾਜੀ, ਕੋਟ ਪੈਂਟ ਦੋ ਪੀਸ ਦੇਣਾ ਆਪਾਂ ਉਨੱਤੀ ਸੌ ਪਚਾਨਵੇਂ ਰੁਪਏ ਦਾ, ਸੀ ਕੇ ਕੱਪੜਾ।
ਬਾਜ਼ਾਰ 'ਚ ਜਾਂਦੇ ਆ, ਦੁਕਾਨਦਾਰ ਕਹਿੰਦੇ ਭਾਈ ਦਸ ਹਜ਼ਾਰ ਦਾ ਕੋਟ ਪੈਂਟ, ਸਿਲਾਈ ਕਹਿੰਦੇ ਪੰਜ ਹਜ਼ਾਰ ਰੁਪਈਆ।
ਜੀ ਜੀ
ਤੁਸੀਂ ਕਹਿੰਦੇ ਹੋ ਉਨੱਤੀ ਸੌ ਪਚਾਨਵੇਂ 'ਚ ਕੋਟ ਪੈਂਟ ਸਿਲਾਈ ਕਰਕੇ ਦੇ ਦੇਣਾ। ਇਹ ਫਰਕ ਕੱਢ ਕਿੱਦਾਂ ਰਹੇ ਹੋ?
ਦੇਖੋ ਜੀ, ਫਰਕ ਤਾਂ ਕੱਢ ਰਹੇ ਆ, ਜਾਇਜ਼ ਕਮਾਈ ਕਰ ਰਹੇ ਆ, ਟੇਲਰ ਆਪਦੇ ਕਰ ਰਹੇ ਆ, ਕੋਈ ਕਮਿਸ਼ਨ ਨਹੀਂ ਲੈ ਰਹੇ ਟੇਲਰਾਂ ਤੋਂ, ਵੱਡੇ ਫਾਇਦੇ ਲੋਕਾਂ ਦੇ ਤਾਂ ਕਰ ਰਹੇ ਆ। ਹੁਣ ਰੰਗ ਇਹਦੇ 'ਚ ਚੈੱਕ ਕਰ ਲਓ, ਇੱਕ ਦੋ ਰੰਗ ਨਹੀਂ, ਜਿੰਨੇ ਮਰਜ਼ੀ ਕਲਰ ਲੈ ਜਾਓ ਉਨੱਤੀ ਸੌ ਪਚਾਨਵੇਂ ਸੈਂਤੀ ਸੌ ਸੱਠ ਦੇ ਵਿੱਚ। ਸੀਆਰਐਮ ਕੈਟਨੀ ਦਾ ਕੋਟ ਪੈਂਟ ਦੇ ਦੇਣਾ ਉਣੱਤਰ ਸੌ ਪਚੱਤਰ ਰੁਪਏ ਦਾ। ਆਹ ਚੈੱਕ ਕਰੋ ਭਾਜੀ, ਟੌਪ ਕਲਾਸ ਦੇ ਇਟਾਲੀਅਨ ਫੈਬਰਿਕ ਆ ਗਏ, ਸੀਆਰਐਮ ਰੇਮੰਡ ਸਾਰੇ ਹੈਗੇ ਆ। ਕਲਰ ਚੈੱਕ ਕਰ ਲਓ ਭਾਜੀ, ਚਾਹੇ ਡੋਬੀ ਦੇ ਵਿੱਚ ਬਣਾਉਣਾ, ਚਾਹੇ ਚੈੱਕ ਦੇ ਵਿੱਚ ਬਣਾਉਣਾ, ਚਾਹੇ ਲਾਈਨਿੰਗ ਦੇ ਵਿੱਚ ਬਣਾਉਣਾ।
ਹੁਣ ਵਿਆਹ ਤਾਂ ਅਗਲੇ ਦੇ ਘਰ ਹੈਗਾ ਅੱਠਾਂ ਦਸਾਂ ਦਿਨਾਂ ਨੂੰ, ਤੁਸੀਂ ਕਹਿਣਾ ਮਹੀਨੇ ਬਾਅਦ ਸਿਲਾਈ ਕਰਕੇ ਦੇਵਾਂਗੇ।
ਜੀ ਭਾਜੀ, ਦਸਾਂ ਦਿਨਾਂ ਦੇ ਵਿੱਚ ਰੈਡੀ ਕਰਕੇ ਦੇ ਦਾਂਗੇ, ਜੇ ਕੱਲ ਪਰਸੋਂ ਆ ਗਏ ਤਾਂ ਪੰਜ ਦਿਨਾਂ 'ਚ ਦੇ ਦਾਂਗੇ, ਭੰਗੜੇ ਪਾਉਂਦਾ ਦਿਖਾ ਦਾਂਗੇ।
ਬਾਈ ਅੱਜ ਕੱਲ ਟੇਲਰ ਟੂਲਰ ਨਹੀਂ ਲੱਭਦੇ ਛੇਤੀ, ਗਲਤ ਗੱਲ ਨਾ ਕਰੋ ਤੁਸੀਂ।
ਭਾਜ ਭਾਜੀ ਅਸੀਂ ਟੇਲਰ ਲੱਭਣ ਜਾਣੇ ਆ ਕਿਤੇ? ਸਾਡੀ ਆਪਦੀ ਫੈਕਟਰੀ ਆ, ਆਪਦੇ ਕਾਰੀਗਰ ਆ, ਆਪਦੀ ਮਸ਼ੀਨ ਆ, ਆਪਦੀਆਂ ਜਗ੍ਹਾ, ਸਾਰਾ ਕੁਝ ਪੂਰੀ ਲਹਿਰੇ ਬਹਿਰੇ ਆ।
ਤੁਹਾਡੀ ਫੈਕਟਰੀ ਆ ਤੁਹਾਡੀ, ਤੁਹਾਡੇ ਕੋਲ ਟੇਲਰ ਆ, ਮੈਂ ਫੜ ਲੈਣਾ ਤੁਹਾਡਾ ਝੂਠ।
ਬਿਲਕੁਲ ਬਿਲਕੁਲ ਭਾਜੀ, ਫੜ ਲਾ ਮੈਨੂੰ, ਪਰ ਝੂਠ ਮੈਂ ਤੈਨੂੰ ਜਾ ਕੇ ਦਿਖਾ ਦਿੰਦਾ। ਆਪਾਂ ਕਿਹੜੀਆਂ ਕੱਲਾ ਗੱਲਾਂ ਮਾਰੀ ਦਾ ਕੰਮ ਵੀ ਕਰਕੇ ਦਿਖਾਈਦੇ ਆ। ਆਹ ਚੱਕੋ ਭਾਜੀ, ਨਹਾ ਧੋ ਕੇ ਪੀਸ ਐ ਕੱਟੇ ਜਾਂਦੇ ਆ, ਪੂਰੇ ਰੈਡੀ ਹੋ ਜਾਂਦੇ ਆ। ਆਹ ਟੇਲਰ ਯੂਪੀ ਦੇ ਕਾਰੀਗਰ ਆ, ਪ੍ਰੈਸਾਂ ਪ੍ਰੂਸਾਂ ਮਾਰ ਕੇ ਵਧੀਆ ਕਟਿੰਗ ਕਰਦੇ ਆ। ਆਹ ਦੇਖੋ ਇੱਧਰ ਨਕਸ਼ਾ ਬਣਦਾ ਹੋਇਆ, ਬੰਦੇ ਦੇ ਸਾਈਜ਼ ਦੇ ਹਿਸਾਬ ਨਾਲ ਕਟਿੰਗ ਹੁੰਦੀ ਹੈ ਜੀ, ਲਾਲ ਆ ਇੰਚੀ ਟੇਪ। ਆਹ ਭਾਜੀ ਹੁਣੇ ਵੀ ਮਿਣ ਮਿਣ ਕੇ two piece three piece ready ਹੋ ਰਿਹਾ। ਇੱਥੇ ਭਾਜੀ ਡਿਲੀਵਰੀ ਹੁੰਦੀ ਆ, ਜਿਹੜਾ ਕੋਟ ਪੈਂਟ ਕੁੜਤਾ ਪਜਾਮਾ ਬਣ ਜਾਂਦਾ ਉਹ ਰੈਡੀ ਕਰਕੇ ਇੱਥੋਂ ਸੋਹਣੇ ਸੋਹਣੇ ਭਰਾ ਗੱਭਰੂ ਆਹ ਦੇਖੋ ਇਦਾਂ ਟਰਾਈ ਕਰਦੇ ਆ, ਫੋਟੋ ਖਿੱਚ ਕੇ ਦੂਰੋਂ ਦੂਰੋਂ ਫੋਟੋ ਲੈ ਕੇ ਆਉਂਦੇ, ਇਦਾਂ ਹੈਂਡ ਵਰਕ ਦੇ ਪੀਸ ਬਣਦੇ ਆ। ਕਿੱਦਾਂ ਲੱਗੀ ਫਿਟਿੰਗ?
ਬਹੁਤ ਵਧੀਆ ਬਾਈ, ਫਸਟ ਟਾਈਮ ਟਰਾਈ ਕੀਤਾ, ਵਧੀਆ ਲੱਗੀ ਬਾਈ।
ਠੀਕ ਹੈ ਬਾਈ, ਜਮਾ ਓਕੇ।
ਸਾਡੇ ਪਹਿਲਾਂ ਵੀ ਫਰੈਂਡ ਆਉਂਦੇ ਸੀ ਇੱਥੇ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਅਤੇ ਅਸੀਂ ਪਹਿਲਾਂ ਵੀ ਆਏ ਸੀਗੇ, ਤਾਂ ਉਸ ਦਿਨ ਦੋ ਕੋਟ ਪੈਂਟ ਦੇ ਕੇ ਗਏ ਸੀਗੇ।
ਹਾਂ ਹਾਂ ਅੱਛਾ, ਕੋਟ ਪੈਂਟ, ਦਸਤਾਰਾਂ, ਮਤਲਬ ਸਾਰਾ ਕੱਪੜਾ ਇੱਥੋਂ ਲੈਂਦੇ ਹੋ।
ਆ ਚੱਕੋ ਬਾਸਕੇਟਾਂ, ਜਦੋਂ ਨਿਆਣਿਆਂ ਦੀਆਂ ਬਾਸਕੇਟਾਂ ਸੇਮ ਡਿਜ਼ਾਈਨ ਦੀਆਂ ਬਣਾ ਦੇਣੀਆਂ ਤੇ ਬਾਪੂ ਫਿਰ ਕਿਉਂ ਪਿੱਛੇ ਰਹਿ ਜੇ, ਉਹਦੀ ਵੀ ਸੇਮ ਬਣਾ ਕੇ ਦਿੰਨੇ ਆ। ਆਹ ਦੇਖ
Father and son, father and son ਵਾਸਤੇ ਤੁਸੀਂ ਇੱਕੋ ਜਿਹੇ ਬਣਾਉਣੇ ਹੈਗੇ ਆ ਨਾ। ਆਹ ਦੇਖੋ, ਆਹ ਕੋਟ ਪੈਂਟ ਦੇਖੋ ਤੁਸੀਂ, ਕਿੰਨੇ ਤਰ੍ਹਾਂ ਦੇ ਕੋਟ ਪੈਂਟ, ਬਲੇਜ਼ਰਾਂ ਤੁਸੀਂ ਇੱਥੋਂ ਆ ਕੇ ਲੈ ਜਾਓ। ਦੇਖੋ
ਕੁੜਤੇ ਪਜਾਮੇ ਦੀ ਫਿਨਿਸ਼ਿੰਗ ਚੈੱਕ ਕਰ ਲਓ, ਡਿਵਾਈਨ ਦਸਤਾਰ ਦਾ ਲੋਗੋ ਚੈੱਕ ਕਰ ਲਓ, ਲਗਜ਼ਰੀ ਫਿਨਿਸ਼ਿੰਗ ਹੈ। ਚਾਹੇ ਸ਼ਰਟਾਂ ਦੀ ਤੁਸੀਂ ਚੈੱਕ ਕਰ ਲਓ, ਸ਼ਰਟਾਂ ਦੇ ਵਿੱਚ ਆਪਣੇ ਕੋਲ ਟੌਪ ਜਿਹੜੀਆਂ, ਮੈਂ ਕਹਿੰਦਾ ਕਾਰੀਗਰ ਇੰਨੇ ਆ, ਇੱਕ ਸੌ ਤੀਹ ਕਾਰੀਗਰ ਆ ਸਾਡੇ ਕੋਲੇ।
ਬਈ ਕਾਰੀਗਰ ਇੰਨੀ ਆ ਕਿ ਹੋਰ ਹੈਗੇ?
ਇਦਾਂ ਦੀਆਂ ਹੰਟਰ ਸ਼ਰਟਾਂ ਤੁਸੀਂ ਚੈੱਕ ਕਰੋ, ਲਗਜ਼ਰੀ ਹੰਟਰ ਸ਼ਰਟਾਂ ਵੀ ਆਪਣੇ ਕੋਲ ਬਣਦੀਆਂ।
ਬਾਈ ਮੈਂ ਤਾਂ ਦੇਖ ਰਿਹਾ ਮਸ਼ੀਨਾਂ ਦਗੜ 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 ਚੱਲ ਰਹੀਆਂ।
ਭਾਜੀ ਦਗੜ ਦਗੜ ਹੀ ਚੱਲਦੀਆਂ, ਕਿਉਂਕਿ ਕਾਰੀਗਰ ਮੈਂ ਕਹਿੰਦਾ ਇੱਕ ਤੋਂ ਇੱਕ ਚੋਟੀ ਦੇ ਲੈ ਕੇ ਆ ਗਏ ਆ। ਡਿਜ਼ਾਈਨ ਦੇਖੋ ਤੁਸੀਂ ਕਿੱਦਾਂ ਪਾਈ ਜਾਂਦੇ ਆ। ਉਹ ਮੇਰਾ ਵੀਰ ਬਣਾ ਰਿਹਾ ਕੋਟ ਪੈਂਟ, ਬਲੇਜ਼ਰ, ਇਦਾਂ ਦੇ ਵਧੀਆ ਵਧੀਆ ਅਸਤਰ ਲਾਏ ਜਾਂਦੇ ਆ। ਆਹ ਦੇਖੋ ਤੁਸੀਂ, ਲਗਜ਼ਰੀ ਬ੍ਰਾਂਡਡ ਟੌਪ ਕਲਾਸ ਦੇ ਕੋਟ ਪੈਂਟ ਇਦਾਂ ਰੈਡੀ ਕਰਕੇ ਉੱਤੇ ਟੰਗ ਦਿੰਨੇ ਆ ਜੀ।
ਅੱਛਾ, ਇੱਕ ਤਾਂ ਇਹ ਹੋ ਗਿਆ, ਇੱਧਰ ਵੀ ਬੈਠੇ ਕਾਰੀਗਰ ਆ, ਮਸ਼ੀਨਾਂ ਇੱਧਰ ਵੀ ਚੱਲੀ ਜਾਂਦੀਆਂ ਆ, ਬੰਦੇ ਸਾਡੇ ਦੂਰੋਂ ਦੂਰੋਂ ਆਏ ਹੋਏ ਆ।
ਜੀ।
ਆ ਇੱਧਰ ਆ ਫੇ ਆ ਗਈ ਆ।
ਆ ਜਾਓ ਭਾਜੀ। ਆ ਭਾਜੀ ਇੱਥੇ ਤਿਆਰ ਹੁੰਦੇ ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ। ਆਹ ਦੇਖੋ ਭਾਜੀ, ਕਾਰੀਗਰ ਲੱਗੇ ਹੋਏ ਨੇ, ਪੈਂਟਾਂ ਬਣਦੀਆਂ ਪਈਆਂ। ਇਧਰਲੇ ਪਾਸੇ ਤੁਸੀਂ ਚੈੱਕ ਕਰੋ, ਸ਼ਰਟਾਂ ਬਣਦੀਆਂ ਪਈਆਂ, ਸੈਲਫ ਸ਼ਰਟਾਂ ਰੈਡੀ ਹੋ ਰਹੀਆਂ ਭਾਜੀ। ਸ਼ਰਟਾਂ ਰੈਡੀ ਹੋ ਹੋ ਦੇਖੋ ਪਈਆਂ ਵਾ, ਡਿਵਾਈਨ ਦਸਤਾਰ ਦੇ ਲੋਗੋ ਲੱਗੇ ਹੋਏ। ਭਾਜੀ ਇਧਰਲੇ ਪਾਸੇ ਵੀ ਕਾਰੀਗਰ ਲੱਗੇ ਹੋਏ ਆ, ਸਫਾਰੀ ਸੂਟ ਬਣ ਰਹੇ ਆ, ਤੁਸੀਂ ਚੈੱਕ ਕਰੋ, ਡਿਜ਼ਾਈਨਰ ਟੌਪ ਕਲਾਸ ਦੇ। ਇੱਧਰ ਬਲੇਜ਼ਰ ਬਣ ਰਹੇ ਆ, ਜਿਹੜੇ ਡੀਸੀ ਸਾਹਿਬ ਉਹਨਾਂ ਦੇ ਬਲੇਜ਼ਰ ਤੁਹਾਨੂੰ ਦੱਸਿਆ ਸੀ ਉਹ ਬਣ ਰਹੇ ਆ, ਸ਼ਰਟਾਂ ਬਣ ਰਹੀਆਂ ਲਗਜ਼ਰੀ, ਕੁੜਤੇ ਪਜਾਮੇ ਬਣ ਰਹੇ ਆ। ਭਾਜੀ ਸਾਰਾ ਕੁਝ ਹੀ ਇੱਕ ਛੱਤ ਹੇਠਾਂ ਚੱਲੀ ਜਾਂਦਾ। ਕੁੜਤੇ ਪਜਾਮੇ, ਕੋਟ ਪੈਂਟ, ਟੇਲਰਿੰਗ ਦੇ ਵਿੱਚ ਨੇਰੀ ਲਿਆਂਦੀ ਪਈ ਆ ਭਾਜੀ। ਕੱਲੇ ਕੱਲੇ ਕਮਰੇ ਦੇ ਵਿੱਚ ਛੇ ਛੇ ਸੱਤ ਸੱਤ ਕਾਰੀਗਰ ਆ। ਟੋਟਲ ਸਾਡੇ ਕੋਲ ਬਾਰਾਂ ਤੇਰਾਂ ਕਮਰੇ ਆ ਜਿਨ੍ਹਾਂ ਦੇ ਵਿੱਚ ਲੱਗੇ ਹੋਏ ਕਾਰੀਗਰ।
ਸੋ ਛੇਤੀ ਆ ਜਾਓ। ਮੈਂ ਤੁਹਾਨੂੰ ਦੱਸਣਾ ਕਿ ਚਾਹੁੰਦਾ ਕਿਉਂ ਸਸਤਾ। ਇੱਕ ਤਾਂ ਕੱਪੜਾ ਸਸਤਾ, ਉਤੋਂ ਟੇਲਰਿੰਗ ਸਸਤੀ।
ਭਾਜੀ ਜਾਗੋ ਪਾਰਟੀਆਂ ਵਾਲੇ ਕੁੜਤੇ ਆ ਗਏ ਆ, ਜਿਹੜੇ ਸ਼ਹਿਰੀ ਭਰਾ ਪਾਉਂਦੇ ਆ, ਪੇਂਡੂ ਭਰਾ ਪਾਉਂਦੇ ਆ, ਹਲਦੀ ਮਹਿੰਦੀ ਵਾਸਤੇ ਰੰਗ ਆ ਗਏ ਆ। ਚਾਹੇ ਤੁਸੀਂ ਵਰਕ ਇਦਾਂ ਦਾ ਲਓ, ਜਿਹੜਾ ਮਰਜ਼ੀ ਮਨਪਸੰਦ ਕਲਰ ਤੁਹਾਡੀ ਪਸੰਦ ਆ, ਚਾਹੇ ਲਵੰਡਰ, ਚਾਹੇ ਪਿਸਤਾ, ਚਾਹੇ ਕਾਲਾ ਤੇ ਚਾਹੇ ਪੀਚ ਕਲਰ, ਚਾਹੇ ਮਹਿਰੂਨ ਤੇ ਚਾਹੇ ਮੋਰਪੰਖ।
ਮੈਂ ਇੱਕ ਗੱਲ ਹੋਰ ਦੇਖੀ, ਰੇਂਜ ਬਹੁਤ ਆ। ਸ਼ੇਰਵਾਨੀ ਬਾਜ਼ਾਰ 'ਚ ਬਾਰਾਂ ਚੌਦਾਂ ਪੰਦਰਾਂ ਹਜ਼ਾਰ 'ਚ ਕਿਰਾਏ ਤੇ ਮਿਲਦੀ ਆ ਤੇ ਵੀਹ ਪੱਚੀ ਹਜ਼ਾਰ 'ਚ ਮੁੱਲ ਮਿਲ ਜਾਂਦੀ। ਸ਼ੇਰਵਾਨੀ ਕਿੰਨੇ ਤੋਂ ਸ਼ੁਰੂ ਕਰਦੇ ਹੋ?
ਦੇਖੋ ਜੀ, ਪੈਂਹਠ ਸੌ ਸੱਤ ਹਜ਼ਾਰ ਤੋਂ ਸ਼ੇਰਵਾਨੀ ਸੀ ਕੇ ਦੇ ਦਾਂਗੇ, ਡਿਜ਼ਾਈਨ ਤੁਹਾਡਾ ਪਸੰਦ ਆ ਦੇ ਦਾਂਗੇ। ਚਾਹੇ ਤੁਸੀਂ ਇਦਾਂ ਦੀਆਂ ਬਾਸਕਟਾਂ ਬਣਾਉਣੀਆਂ ਕੁੜਤੇ ਪਜਾਮੇ ਦੇ ਨਾਲ, ਜਾਂ ਤੁਸੀਂ ਹੈਂਡ ਵਰਕ ਕਰਾਉਣਾ ਚਾਹੁੰਦੇ ਹੋ ਲਚਕੇ ਦੇ ਕੋਟ ਪੈਂਟ ਤੇ, ਉਹ ਵੀ ਕਰਕੇ ਦੇ ਦਾਂਗੇ।
ਬਾਈ
ਜਿਹੜਾ ਬਾਜ਼ਾਰਾਂ 'ਚ ਦਸ ਦਸ ਹਜ਼ਾਰ ਰੁਪਏ ਦਾ ਵੂਲ ਦਾ ਬਲੇਜ਼ਰ ਬਣਦਾ, ਅਸੀਂ ਸੰਤਾਲੀ ਸੌ ਰੁਪਏ ਦਾ ਬਣਾ ਕੇ ਦੇਵਾਂਗੇ। ਜੇ ਇਹਦੀ ਤੁਸੀਂ ਬਾਸਕਟ ਬਣਾਉਣੀ ਆ ਤਾਂ ਦੋ ਹਜ਼ਾਰ ਪੱਚੀ ਸੌ 'ਚ ਬਣਾ ਕੇ ਦੇ ਦਾਂਗੇ।
ਕੋਟ ਪੈਂਟ ਤਾਂ ਤੁਸੀਂ ਲੈ ਲਏ, ਸ਼ੇਰਵਾਨੀਆਂ ਵੀ ਲੈ ਲਈਆਂ, ਬਾਈ ਕੁੜਤੇ ਪਜਾਮੇ ਕਿਹਨੇ ਲੈਣੇ ਆ? ਇਹ ਵੀ ਦਵਾਂਗੇ। ਇਹਨਾਂ ਦਾ ਵੱਡਾ ਚੈਲੰਜ ਆ, ਜਿਹੜੇ ਬਾਜ਼ਾਰ 'ਚ ਜਾ ਕੇ ਪੰਦਰਾਂ ਸਤਾਰਾਂ ਸੌ ਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਲੈ ਜਾਓ ਸੱਤ ਸੌ ਰੁਪਏ 'ਚ, ਇੱਥੇ ਸੱਤ ਸੌ ਰੁਪਏ 'ਚ ਗੀਜ਼ਾ ਕਾਟਨ ਵੀ ਮਿਲਦੀ ਆ।
ਭਾਜੀ ਦੁਬਈ ਵਾਲੇ ਕੁੜਤੇ ਪਜਾਮੇ ਸੀ ਕੇ ਦੇ ਦਾਂਗੇ ਇੱਕੀ ਸੌ ਤੇ ਸਤਾਸੀ ਰੁਪਏ ਦੇ ਵਿੱਚ ਵਿਦ ਸਟਿਚਿੰਗ।
ਦੇਖੋ ਵਾਈਟ ਦੇ ਵਿੱਚ ਬੜੀ ਕਲੈਕਸ਼ਨ, ਲੇਲਨ ਲੈ ਲਓ ਤੁਸੀਂ, ਸੀਆਰਾਮ ਲੈ ਲਓ, ਰੇਮੰਡ ਲੈ ਲਓ, ਪਲੇਨ ਲੈ ਜਾਓ, ਸਲਵਾਰ ਸੂਟ ਬਣਾ ਲਓ, ਕੁੜਤੇ ਪਜਾਮੇ ਬਣਾ ਲਓ। ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਕੌਂਸਲਰ ਸਾਰੇ ਖੁਸ਼ ਕਰ ਦੇਣੇ ਆ। ਯਾਰ ਕੱਪੜਾ ਬੜਾ ਸੋਹਣਾ,
ਭਾਜੀ ਲਚਕੇਦਾਰ ਜੈਪਨੀਜ਼ ਲੈਕਰਾ ਕੱਪੜਾ ਭਾਜੀ, ਬਾਜ਼ਾਰਾਂ 'ਚ ਛੇ ਛੇ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਅਸੀਂ ਉਨੱਤੀ ਸੌ ਤੇ ਪਝੱਤਰ ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ ਭਾਜੀ।
ਰੰਗ ਹੈਗੇ ਇਹਦੇ ਵਿੱਚ?
ਮੈਂ ਕਹਿੰਦਾ ਉੱਨੀ ਰੰਗ ਮਿਲਣਗੇ ਤੁਹਾਨੂੰ ਰੈਡੀ, ਉੱਨੀ ਰੰਗ।
ਸੋ ਸ਼ਰਟਾਂ ਦੇ ਵਿੱਚ ਤੁਸੀਂ ਪਲੇਨ ਲੈ ਲਓ, ਚੈੱਕ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਆ ਡੱਬੀਆਂ ਵਾਲੀਆਂ ਲੈ ਜਾਓ, ਜਿੱਦਾਂ ਦੀ ਮਰਜ਼ੀ ਸ਼ਰਟ ਲੈ ਜਾਓ, ਇਹ 'ਚ ਵੀ ਫਾਇਦੇ ਆ। ਦਸਤਾਰਾਂ ਦਾ ਸਭ ਤੋਂ ਵੱਡਾ ਬ੍ਰਾਂਡ ਆ ਇਸ ਵੇਲੇ ਪੰਜਾਬ 'ਚ, ਡਿਵਾਈਨ ਦਸਤਾਰ ਬ੍ਰਾਂਡ Uncle Om ਦਾ, ਜਿਹੜਾ ਕਿ ਪੰਜ ਸੌ ਪੰਜਾਹ ਤੋਂ ਵੱਧ ਰੰਗ ਤੁਹਾਡੇ ਲੈ ਕੇ ਆਇਆ। ਤੁਸੀਂ ਰੂਬੀਆ ਲੈ ਜਾਓ, ਫੁੱਲ ਵੈਲ ਲੈ ਜਾਓ, ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਜਾਓ। ਆਹ ਦੇਖੋ,
ਪੰਜ ਸੌ ਪੰਜਾਹ ਤੋਂ ਵੱਧ ਰੰਗ ਮਿਲ ਜਾਣਗੇ, ਚਾਹੇ ਤੁਸੀਂ ਰੂਬੀਆ ਦੀ ਲੈ ਲਓ ਪੱਗ, ਚਾਹੇ ਫੁੱਲ ਵੈਲ ਦੀ ਲੈ ਲਓ, ਨੱਬੇ ਦਿਨਾਂ ਦੀ ਗਾਰੰਟੀ ਬਿੱਲ ਤੇ ਲਿਖ ਕੇ ਦੇਵਾਂਗੇ। ਕੁਆਲਿਟੀ ਏ ਕਲਾਸ ਮਿਲੂਗੀ।
ਚਾਹੇ ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ, ਸਾਡੇ ਕੋਲ ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦਾ, ਉਸ ਤੋਂ ਉੱਪਰ ਸੁਪਰ ਤੋਂ ਸੁਪਰ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ।